Mohali ਦੇ ਵਿੱਚ ਫਿਰ ਇੱਕ ਵੱਡਾ ਐਨਕਾਊਂਟਰ ਹੋਇਆ। ਪੁਲਿਸ ਦੇ ਦੱਸਣ ਦੇ ਮੁਤਾਬਕ ਦੋ ਜਿਹੜੇ ਨੌਜਵਾਨ ਹੈ ਬਾਈਕ ਸਵਾਰ ਆਪਣੇ ਸਪਲੈਂਡਰ ਮੋਟਰਸਾਈਕਲ ਤੇ ਆ ਰਹੇ ਸੀ ਤੇ ਜਦੋਂ police ਪਾਰਟੀ ਨੂੰ ਖੜਾ ਦੇਖਿਆ ਤਾਂ ਇਹਨਾਂ ਨੇ ਫਾਇਰਿੰਗ ਕਰ ਦਿੱਤੀ। police ਪਾਰਟੀ ਦਾ ਕਹਿਣਾ ਕਿ ਜਵਾਬੀ ਹਮਲੇ ਦੇ ਵਿੱਚ ਦੋਨੋਂ ਨੌਜਵਾਨ ਜਿਹੜੇ ਜ਼ਖਮੀ ਹੋ ਗਏ, ਪਰ ਇਹਨਾਂ ਦਾ ਜਿਹੜਾ ਸਬੰਧ ਆ ਕਹਿੰਦੇ ਉਹ ਬੱਬਰ ਖਾਲਸਾ ਇੰਟਰਨੈਸ਼ਨਲ ਫੋਰਸ ਨਾਲ ਆ। ਬੱਬਰ ਖਾਲਸਾ ਉਹ ਗਰੁੱਪ ਆ ਜਿਹੜਾ ਕਿ ਲਗਾਤਾਰ ਵੱਖ-ਵੱਖ ਧਮਾਕੇ ਪੰਜਾਬ ਦੇ ਵਿੱਚ ਹੁੰਦੇ ਆ, ਗੋਲੀਬਾਰੀ ਚੱਲਦੀ ਆ, ਉਹਦੇ ਵਿੱਚ ਬੱਬਰ ਖਾਲਸਾ ਦਾ ਹੱਥ ਦੱਸਿਆ ਜਾਂਦਾ। ਬਹੁਤ ਵੱਡਾ ਇਹ ਟੈਰਰਿਸਟ ਇੱਕ ਫੋਰਸ ਚਲਾ ਰਹੇ ਆ ਜਿਹੜੀ ਬੱਬਰ ਖਾਲਸਾ, ਇਹ ਉਹ ਮੁਹਿੰਮ ਦਾ ਹਿੱਸਾ ਨੇ। ਕੁਝ ਲੋਕ ਪੰਜਾਬ ਦੇ ਵਿੱਚ ਲਗਾਤਾਰ ਵਾਰਦਾਤਾਂ ਨੂੰ ਵੱਖ-ਵੱਖ ਜਗ੍ਹਾ ਦੇ ਉੱਤੇ ਇਲਜ਼ਾਮ ਦਿੰਦੇ ਆ। ਸੁਣੋ Mohali ਐਸਪੀ ਦਾ ਕੀ ਕਹਿਣਾ ਇਸ ਸਬੰਧ ਦੇ ਬਾਰੇ, ਇਸ ਘਟਨਾ ਦੇ ਬਾਰੇ। ਜਦੋਂ ਉਹਨਾਂ ਨਾਲ ਮੀਡੀਆ ਨੇ ਗੱਲਬਾਤ ਕੀਤੀ, ਸਵਾਲ ਜਵਾਬ ਪੁੱਛੇ ਤਾਂ ਉਹਨਾਂ ਨੇ ਬਿਆਨਬਾਜ਼ੀ ਦੇ ਵਿੱਚ ਸਾਰਾ ਸਪਸ਼ਟੀਕਰਨ ਦਿੱਤਾ ਇਹ ਘਟਨਾ ਕਦੋਂ ਹੋਈ, ਕਿੱਥੇ ਹੋਈ ਤੇ ਕਿਵੇਂ ਹੋਈ ਹੈ।
Mohali ਦੇ ਐਸਐਸਪੀ ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਦੀ ਲੀਡਰਸ਼ਿਪ ਅੰਡਰ Mohali ਪੁਲਿਸ ਜਿਹੜੀ ਲਗਾਤਾਰ ਐਂਟੀ ਸੋਸ਼ਲ ਐਲੀਮੈਂਟਸ ਤੇ ਆਰਗੇਨਾਈਜ਼ਡ ਗੈਂਗਸ ਦੇ ਖਿਲਾਫ ਲਗਾਤਾਰ ਬਹੁਤ ਵਧੀਆ ਕਾਰਵਾਈ ਕਰ ਰਹੀ ਹੈ। ਇਸੇ ਲੜੀ ਦੇ ਵਿੱਚ ਸਾਨੂੰ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਸਾਡੀ ਸੀਆਈਏ ਖਰੜ ਦੀ ਟੀਮ ਵੱਲੋਂ
ਜਿਸ ਪ੍ਰਕਾਰ ਦੇ ਨਾਲ Mohali ਦੇ ਵਿੱਚ ਅੱਜ ਇੱਕ ਵੱਡਾ ਐਨਕਾਊਂਟਰ ਹੋਇਆ ਗਾ, ਕਹਿ ਸਕਦੇ ਕਿ ਕ੍ਰੋਸ ਫਾਇਰਿੰਗ ਦੇ ਵਿੱਚ gangster ਜ਼ਖਮੀ ਹੋ ਜਾਂਦਾ।
ਚਾਰ ਵਿਅਕਤੀ ਜਿਹੜੇ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜੁੜੇ ਹੋਏ ਸੀ ਤੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਐਕਸਟੋਰਸ਼ਨ ਕਮ ਜਿਹੜਾ ਅਸੀਂ ਟੈਰਰ ਮੋਡਿਊਲ ਨੂੰ ਬਸਟ ਕੀਤਾ।
ਪਹਿਲਾਂ ਤਸਵੀਰਾਂ ਸਾਂਝੇ ਕਰ ਦਿੰਦੇ ਹਾਂ ਕਿ ਫਾਇਰਿੰਗ ਦੇ ਵਿੱਚ ਦੇ gangster ਦੇ ਵੱਲੋਂ ਜੋ ਫਾਇਰਿੰਗ ਕੀਤੀ ਜਾਂਦੀ ਕ੍ਰੋਸ ਫਾਇਰਿੰਗ ਦੇ ਸੰਬੰਧ ਵਿੱਚ ਜੋ ਵੱਲੋਂ ਮੌਕੇ ਤੇ ਫਾਇਰ ਕੀਤਾ ਜਾਂਦਾ ਤੇ ਵਿਅਕਤੀ ਨੂੰ ਜ਼ਖਮੀ ਕਰ ਦਿੱਤਾ ਜਾਂਦਾ।
10 ਜੁਲਾਈ ਨੂੰ Mohali ਦੇ ਐਰੋਸਿਟੀ ਏਰੀਆ ਦੇ ਵਿੱਚ ਇੱਕ ਵਿਅਕਤੀ ਦੇ ਆਫਿਸ ਦੇ ਬਾਹਰ ਦੋ ਅਗਿਆਤ ਵਿਅਕਤੀਆਂ ਵੱਲੋਂ ਬਾਈਕ ਤੇ ਆ ਕੇ ਜਿਹੜੀ ਫਾਇਰਿੰਗ ਕੀਤੀ ਗਈ ਸੀ। ਫਾਇਰਿੰਗ ਤੋਂ ਤੁਰੰਤ ਬਾਅਦ ਉਸ ਵਿਅਕਤੀ ਤੋਂ 2 ਕਰੋੜ ਰੁਪਏ ਦੀ ਜਿਹੜੀ ਫਿਰੌਤੀ ਮੰਗੀ ਗਈ ਸੀਗੀ।
ਤਮਾਮ ਇੱਥੇ ਮੌਕੇ ਤੇ
ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਐਸਐਸਪੀ ਸਾਹਿਬ ਵੱਲੋਂ ਜਿਹੜੀ ਵੱਖ-ਵੱਖ ਟੀਮਾਂ ਸਾਡੀਆਂ ਸੀਨੀਅਰ ਆਫੀਸਰਸ ਦੇ ਅੰਡਰ ਬਣਾਈਆਂ ਗਈਆਂ ਸੀ ਤੇ ਤੁਰੰਤ ਜਿਹੜਾ ਐਰੋਸਿਟੀ ਥਾਣੇ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਗਿਆ ਸੀ।
ਤੇ ਹਾਲਾਂਕਿ ਪੁਲਿਸ ਲਗਾਇਆ ਜਾ ਰਿਹਾ ਜ਼ਖਮੀ ਹਾਲਤ ਮੌਕੇ ਦਿੱਤਾ ਜਾ ਰਿਹਾ। ਪਹਿਲਾਂ ਤੋਂ ਬਹੁਤ ਸਾਰੇ ਮਾਮਲੇ ਤੇ ਉਸ ਦੇ ਸੰਬੰਧ ਦੇ ਵਿੱਚ ਅੱਜ ਜੋ ਫਤਿਹਪੁਰ ਦੇ ਵਿੱਚ
ਕੱਲ੍ਹ ਸਾਡੀ ਸੀਆਈਏ ਟੀਮ ਨੂੰ ਇੰਸਪੈਕਟਰ ਹਰਮਿੰਦਰ ਸਿੰਘ ਹੈ, ਇਹਨਾਂ ਦੀ ਟੀਮ ਨੂੰ ਜਦੋਂ ਇਹਨਾਂ ਨੂੰ ਬੜੀ ਵੱਡੀ ਸਫਲਤਾ ਮਿਲੀ, ਜਦੋਂ ਇਹਨਾਂ ਨੇ ਇਹ ਕੇਸ ਟ੍ਰੇਸ ਕਰ ਲਿਆ ਤੇ ਚਾਰ ਦੋਸ਼ੀ ਜਿਹੜੇ ਆਇਡੈਂਟੀਫਾਈ ਕਰ ਲਏ ਜਿਹੜੇ ਇਸ ਕੇਸ ਦੇ ਵਿੱਚ ਇਨਵੋਲਵ ਸੀਗੇ।
ਤੇ ਇਸ ਸੰਬੰਧ ਵਿੱਚ ਵੱਡਾ ਐਨਕਾਊਂਟਰ ਦੇਖਣ ਨੂੰ Punjab police ਦੀ ਟੀਮ ਵੱਲੋਂ ਜੋ ਕੀਤਾ ਜਾਂਦਾ ਤੇ ਤਸਵੀਰਾਂ ਦੇ ਇਸ ਬਾਰੇ ਮੌਕੇ ਤੇ ਲਗਾਤਾਰ
ਉਹਨਾਂ ਦੇ ਵਿੱਚ ਤਿੰਨ ਦੋਸ਼ੀ ਅਸੀਂ ਅੱਜ ਸਵੇਰ ਤੱਕ ਜਿਹੜੇ ਵੱਖ-ਵੱਖ ਥਾਵਾਂ ਤੋਂ ਅਰੈਸਟ ਕਰ ਲਏ ਸੀ ਤੇ ਚੌਥਾ ਦੋਸ਼ੀ ਜਿਹੜਾ ਗੁਰਪ੍ਰੀਤ ਸਿੰਘ ਗੋਪੀ, ਜੋ ਕਿ ਜਿਹਤੇ ਪਹਿਲਾਂ ਵੀ ਚਾਰ ਅਪਰਾਧਿਕ ਮਾਮਲੇ ਦਰਜ ਨੇ, ਉਹਨੂੰ ਅੱਜ ਜਦੋਂ ਸੀਆਈਏ ਟੀਮ ਨੂੰ ਪਤਾ ਲੱਗਿਆ ਕਿ ਇਸ ਏਰੀਏ ਦੇ ਵਿੱਚ ਉਹ ਚੱਪੜ ਚਿੜੀ ਦੇ ਨੇੜੇ ਘੁੰਮ ਰਿਹਾ, ਤਾਂ ਜਦੋਂ ਇਹਨਾਂ ਨੇ ਪਿੱਛਾ ਕੀਤਾ ਤੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨੇ police ਪਾਰਟੀ ਤੇ ਜਿਹੜੀ ਹੈ ਫਾਇਰਿੰਗ ਕੀਤੀ।
ਜਿਸ ਪ੍ਰਕਾਰ ਦੇ ਨਾਲ ਜੋ ਸੌਰਵ ਜਿੰਦਲ ਐਸਪੀ ਮੌਕੇ ਤੇ ਮੌਜੂਦ ਨੇ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਕੇ ਇਸ ਪੂਰੇ ਮਾਮਲੇ ਦੀ ਡਿਟੇਲ ਦੇ ਜੋ ਦੇ ਵੱਲੋਂ ਜੋ
ਉਸ ਫਾਇਰਿੰਗ ਦੇ ਵਿੱਚ ਜਿਹੜੀਆਂ ਦੋ ਬੁਲੇਟਸ ਹੈ ਸਾਡੀ ਸੀਆਈਏ ਖਰੜ ਦੀ ਅਫੀਸ਼ੀਅਲ ਵਹੀਕਲ ਤੇ ਵੀ ਲੱਗੀਆਂ ਨੇ ਤੇ ਜਵਾਬੀ ਫਾਇਰ ਦੇ ਵਿੱਚ ਜਿਹੜੇ ਸਾਡੇ ਸੀਆਈਏ ਟੀਮ ਵੱਲੋਂ ਬੜੀ ਬਹਾਦਰੀ ਦਿਖਾਈ ਗਈ। ਪਹਿਲਾਂ ਉਹਨੂੰ ਰੁਕਣ ਲਈ, ਸਰੈਂਡਰ ਕਰਨ ਲਈ ਹਵਾਈ ਫਾਇਰ ਵੀ ਕੀਤੇ ਗਏ, ਬਟ ਜਦੋਂ ਉਹ ਨਹੀਂ ਟਲਿਆ ਤਾਂ ਫਿਰ ਜਿਹੜੀ ਕ੍ਰਾਸ ਫਾਇਰ ਦੇ ਵਿੱਚ ਜਿਹੜਾ ਦੋਸ਼ੀ ਗੁਰਪ੍ਰੀਤ ਗੋਪੀ ਹੈ, ਉਹਦੇ ਲੱਤ ਲੈਫਟ ਲੈਗ ਦੇ ਵਿੱਚ ਜਿਹੜੀ ਇੱਕ ਫਾਇਰ ਆਰਮ ਇੰਜਰੀ ਹੋਈ ਹੈ, ਅਸੀਂ ਉਹਨੂੰ ਹਸਪੀਟਲ ਭੇਜਤਾ ਹੈ।
ਇਸ ਸੰਬੰਧ ਵਿੱਚ ਉਸ ਜੋ ਹਸਪਤਾਲ ਪਹੁੰਚਾਇਆ ਗਿਆ। ਐਸਪੀ ਸੌਰਵ ਜਿੰਦਲ ਮੌਜੂਦ ਨੇ, ਗੱਲਬਾਤ ਵੀ ਕਰ ਲੈਂਦੇ।
ਜਿਹੜਾ ਵੈਪਨ ਕਿਹੜਾ ਵਰਤਿਆ ਗਿਆ ਸੀ, ਉਹਦੇ ਤੇ ਕਿੰਨੇ ਰਾਉਂਡ ਫਾਇਰ ਹੋਏ ਨੇ ਜੀ?
ਦੇਖੋ, ਜਿਹੜਾ ਵੈਪਨ ਹੈ ਇਹ 32 ਬੋਰ ਦਾ ਜਿਹੜਾ ਪਿਸਟਲ ਹੈ ਸਾਨੂੰ ਮੌਕੇ ਤੇ ਬਰਾਮਦ ਹੋਇਆ। ਇਹਦੇ ਤੋਂ ਦੋਸ਼ੀ ਤੋਂ ਜਿਹੜਾ ਇਸ ਟਾਈਮ 4 ਤੋਂ 5 ਫਾਇਰ ਨੇ ਕੀਤੇ ਨੇ, ਦੋ ਤਾਂ ਸਾਡੇ ਅਫੀਸ਼ੀਅਲ ਵਹੀਕਲ ਤੇ ਹੀ ਲੱਗੇ ਨੇ, ਬਾਕੀ ਸਾਡੀ ਫੋਰੈਂਸਿਕ ਟੀਮ ਆ ਰਹੀ ਹੈ, ਉਹ ਆ ਕੇ ਐਗਜ਼ਾਮਿਨ ਕਰੇਗੀ। ਇਹ ਉਹੀ ਵੈਪਨ ਹੈ ਜਿਹੜਾ ਇਹਨਾਂ ਨੇ 10 ਤਰੀਕ ਨੂੰ ਐਰੋ ਸਿਟੀ ਏਰੀਆ ਦੇ ਵਿੱਚ ਫਾਇਰਿੰਗ ਕਰਨ ਲਈ ਵਰਤਿਆ ਸੀ।
ਤੇ ਮੁੱਢਲੀ ਪੁੱਛਗਿੱਛ ਤੋਂ ਕੋਈ ਪਤਾ ਲੱਗਿਆ ਕਿਹੜਾ ਮੇਨ ਇਹਨਾਂ ਦਾ ਸਰਗਨਾ ਸੀ, ਕਿਹਦੇ ਕਹਿਣ ਤੇ ਇਹਨਾਂ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਜੀ?
ਦੇਖੋ, ਹੁਣ ਤੱਕ ਤਫਤੀਸ਼ ਤੋਂ ਇਹੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਇੱਕ ਐਕਸਟੋਰਸ਼ਨ ਰੈਕੇਟ ਜਿਹੜਾ ਚਲਾਇਆ ਜਾ ਰਿਹਾ ਸੀਗਾ, ਉਹਨਾਂ ਵੱਲੋਂ ਹੀ ਜਿਸ ਵਿਅਕਤੀ ਦੇ ਘਰ ਦੇ ਵਿੱਚ ਫਾਇਰਿੰਗ ਹੋਈ ਸੀ, ਘਰ ਆਫਿਸ ਦੇ ਬਾਹਰ ਹੋ ਰਹੀ ਸੀ, ਬੱਬਰ ਖਾਲਸਾ ਇੰਟਰਨੈਸ਼ਨਲ ਤੋਂ ਹੀ ਉਹਨਾਂ ਤੋਂ ਫਿਰੌਤੀ ਮੰਗੀ ਜਾ ਰਹੀ ਸੀ। ਬਾਕੀ ਇਸ ਮਾਮਲੇ 'ਚ ਕੌਣ-ਕੌਣ ਇਨਵੋਲਵਡ ਹੈ, ਕਿਹਦਾ ਕਿਹਦਾ ਰੋਲ ਹੈ, ਅਸੀਂ ਉਹ ਹੁਣ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਤੇ ਇਹਨਾਂ ਵੱਲੋਂ Mohali ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਿ ਕਈ ਹੋਰ ਵੀ ਨਿਕਲ ਗਈਆਂ ਸਾਹਮਣੇ ਜੀ?
ਦੇਖੋ, ਇਹ ਅਸੀਂ ਹੁਣੇ ਇਹਨਾਂ ਨੂੰ ਫੜਿਆ। ਇਹ ਚਾਰੋਂ ਜਿਹੜੇ ਦੋਸ਼ੀ ਨੇ, ਇਹ ਅਪਰਾਧਿਕ ਇਹਨਾਂ ਦੀ ਬੈਕਗ੍ਰਾਉਂਡ ਹੈ। ਬਾਕੀ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਅਸੀਂ ਪੂਰੀ ਤਫਤੀਸ਼ ਕਰਾਂਗੇ।
ਠੀਕ।